ਦੋਸਤੋ, ਇਸ ਵਕਤ ਆਪਾਂ 200 ਫੁੱਟਾ ਰੋਡ ਤੇ ਖੜ੍ਹੇ ਆਂ। ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਦਿਨ, 2 ਦਿਨ ਪਹਿਲਾਂ ਆਹ ਛੋਟੇ ਛੋਟੇ ਜਿੱਥੇ ਖੱਡੇ ਸੀ, ਉੱਥੇ ਗਲਾਡਾ ਨੇ, ਵੱਡੇ ਅਫਸਰਾਂ ਨੇ ਇੱਥੇ ਆਹ ਮਸਾਲਾ ਪਾ ਕੇ ਇਹਨੂੰ ਰਿਪੇਅਰ ਕੀਤਾ। ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਕਾਫੀ ਦੂਰ ਤੱਕ, ਕਾਫੀ ਇੱਕ ਦੋ ਦਿਨ ਇਹਦੀ ਬੈਰੀਕੇਡਿੰਗ ਵੀ ਕੀਤੀ ਰੱਖੀ ਹੈ, ਪਬਲਿਕ ਨੂੰ ਵੀ ਅਸੁਵਿਧਾ ਰਹੀ ਹੈ ਇੱਥੇ। ਔਰ ਤੁਸੀਂ ਦੇਖੋ, ਆਹ ਜ਼ਰੂਰ ਰਿਪੇਅਰ ਕਰਤਾ ਛੋਟਾ ਪੀਸ, ਜਿਹੜਾ ਕਿ ਛੋਟੇ ਲੈਵਲ ਦਾ ਖੱਡਾ ਸੀ, ਹੋ ਸਕਦਾ 4 ਇੰਚ ਦਾ ਹੋਵੇ, 5 ਇੰਚ ਦਾ ਹੋਵੇ। ਹੁਣ ਥੋੜ੍ਹੇ ਦਿਨ ਪਹਿਲਾਂ ਇੱਥੇ ਆਹ ਜਗ੍ਹਾ, ਮੈਂ ਕੈਮਰਾਮੈਨ ਨੂੰ ਕਹੂੰਗਾ ਜਰਾ ਅੱਛੀ ਤਰ੍ਹਾਂ ਦਿਖਾਵੇ, ਇਸ ਜਗ੍ਹਾ ਦੇ ਉੱਤੇ ਗੱਡੀ ਧੱਸੀ ਸੀ ਔਰ ਇਹ ਸੜਕ ਟੁੱਟੀ ਹੋਈ ਆ ਔਰ ਇਹ ਵੀ ਜਗ੍ਹਾ ਗਲਾਡਾ ਦੇ ਹੀ ਅੰਡਰ ਆਉਂਦੀ ਆ। ਕਿਉਂ? ਕਿਉਂਕਿ ਇਸੇ ਜਗ੍ਹਾ ਦਾ ਹਿੱਸਾ ਇਹ, ਇਸੇ ਗਲਾਡਾ ਦੀ ਸੜਕ ਦਾ ਇਹ ਹਿੱਸਾ ਔਰ ਬਿਲਕੁਲ ਨਾਲੋਂ ਰਿਪੇਅਰ ਕਰਤੀ ਗਈ, ਲੇਕਿਨ ਆਹ ਜਗ੍ਹਾ ਛੱਡ ਦਿੱਤੀ ਗਈ। ਦੋਸਤੋ, ਗਲਾਡਾ ਦੀ ਕਾਰਗੁਜ਼ਾਰੀ ਦੇ ਉੱਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਇਸ ਜਗ੍ਹਾ ਨੂੰ ਰਿਪੇਅਰ ਕਿਉਂ ਨਹੀਂ ਕੀਤਾ ਗਿਆ। ਲਾਜ਼ਮ ਹੈ, ਸੜਕ ਤੁਸੀਂ ਦੇਖ ਸਕਦੇ ਹੋ, ਤਰੇੜ ਮੈਂ ਕਹੂੰਗਾ ਜ਼ਰੂਰ ਦਿਖਾਵੇ, ਕੈਮਰਾਮੈਨ ਨੂੰ ਕਹੂੰਗਾ, ਆਹ ਤਰੇੜ ਆਈ ਹੋਈ ਹੈ ਦੇਖੋ। ਔਰ ਮੈਨੂੰ ਜਿੱਥੇ ਤੱਕ ਲੱਗਦਾ ਵੀ ਗਲਾਡਾ ਦੇ ਉੱਚ ਅਧਿਕਾਰੀ, ਪ੍ਰਸ਼ਾਸਨ ਦੇ ਉੱਚ ਅਧਿਕਾਰੀ ਦੁਬਾਰਾ ਕੋਈ ਨਵਾਂ ਹਾਦਸਾ ਉਡੀਕ ਰਹੇ ਆ ਕਿ ਕੋਈ ਹੋਰ ਗੱਡੀ ਓਵਰਲੋਡਡ ਹੋਵੇ ਜਾਂ ਨਾਰਮਲ ਹੋਵੇ, ਇੱਥੋਂ ਲੰਘੇ ਔਰ ਉੱਥੇ ਸੱਟਾਂ ਵੱਜਣ, ਗੱਡੀ ਦਾ ਨੁਕਸਾਨ ਹੋਵੇ, ਬੰਦੇ ਦਾ ਨੁਕਸਾਨ ਹੋਵੇ, ਫੇਰ ਅਸੀਂ ਜਾਗਾਂਗੇ, ਫੇਰ ਅਸੀਂ ਇਹਦੀ ਰਿਪੇਅਰ ਕਰਾਂਗੇ। ਦੋਸਤੋ, ਜੋ ਮੈਨੂੰ ਲੱਗਦਾ, ਜ਼ਰੂਰੀ ਨਹੀਂ ਕਿ ਮੇਰਾ ਲੱਗਣਾ ਬਿਲਕੁਲ ਠੀਕ ਹੋਵੇ, ਤੁਹਾਨੂੰ ਕੀ ਲੱਗਦਾ? ਮੇਰਾ ਨੰਬਰ 98723 03604 ਮੇਰਾ ਨੰਬਰ ਆ। ਦੇਖੋ, ਤੁਹਾਡੇ ਸਾਹਮਣੇ ਆ ਵੀ ਆਹ ਸੜਕ, ਆਹ ਜਗ੍ਹਾ ਟੁੱਟੀ ਹੋਈ ਆ, ਸੜਕ ਦਾ ਹਿੱਸਾ ਹੈ ਔਰ ਆਹ ਰਿਪੇਅਰ ਕੀਤੀ ਗਈ ਹੈ। ਇਹ ਕੱਲ੍ਹ ਜਾਂ ਪਰਸੋਂ ਚ ਹੀ ਹੋਈ ਹੈ ਰਿਪੇਅਰ, ਜ਼ਿਆਦਾ ਪੁਰਾਣੀ ਨਹੀਂ ਹੈ। ਆਹ ਰਿਪੇਅਰ ਛੋਟੇ ਖੱਡੇ ਹੋ ਸਕਦੇ ਸੀ, ਇਹ ਵੱਡਾ ਖੱਡਾ ਕੀ ਇੰਤਜ਼ਾਰ ਕਰ ਰਿਹਾ? ਕਿਸੇ ਦੀ ਮੌਤ ਦਾ, ਕਿਸੇ ਦੇ ਜਾਨੀ ਮਾਲੀ ਨੁਕਸਾਨ ਦਾ ਇੰਤਜ਼ਾਰ ਕਰ ਰਿਹਾ ਗਲਾਡਾ ਦਾ ਉੱਚ ਅਧਿਕਾਰੀ, ਸੀਏ ਗਲਾਡਾ ਜਾਂ ਅਸਟੇਟ ਆਫੀਸਰ ਜਾਂ ਹੋਰ ਜਿਹੜੇ ਵੀ ਨੇ, ਐਸਡੀਓ ਹੋ ਗਏ, ਜੇਈਜ਼ ਹੋ ਗਏ, ਉਹ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਆ ਵੀ ਕੋਈ ਬੰਦਾ ਇੱਥੇ ਮਰੇ, ਇੱਥੇ ਮੁਰਦਾਬਾਦ ਦੇ ਨਾਅਰੇ ਲੱਗਣ ਔਰ ਕੈਂਡਲ ਮਾਰਚ ਨਿਕਲਣ, ਗਲਾਡਾ ਦੇ ਦਫ਼ਤਰ ਬਾਹਰ ਧਰਨਾ ਲੱਗੇ, ਤਾਂ ਜਾ ਕੇ ਅਸੀਂ ਇਹਨੂੰ ਭਰਾਂਗੇ। ਸਾਡਾ ਪ੍ਰਸ਼ਾਸਨ ਬਿਨਾਂ ਪਬਲਿਕ ਦਾ ਨੁਕਸਾਨ ਕਰਾਏ ਕਿਉਂ ਨਹੀਂ ਜਾਗਦਾ? ਮੇਰਾ ਨੰਬਰ 9872303604 ਤੇ ਮੈਨੂੰ ਤੁਸੀਂ ਜ਼ਰੂਰ ਦੱਸਿਓ ਵੀ ਆਹ ਰਿਪੇਅਰ ਕਰਨ ਦਾ ਕਾਰਨ ਸਮਝ ਆਉਂਦਾ, ਪਬਲਿਕ ਦੀ ਸੁਵਿਧਾ ਲਈ ਕਰਤੀ, ਪਰ ਆਹ ਕਿਉਂ ਨਹੀਂ ਕੀਤੀ?
ਕੀ ਇਹ ਖੱਡਾ ਗਲਾਡਾ ਦੇ ਅਧੀਨ ਨਹੀਂ ਆਉਂਦਾ ਜਾਂ ਇਹਦੇ ਲਈ ਮਟੀਰੀਅਲ ਨਹੀਂ ਹੈ ਜਾਂ ਫੰਡ ਨਹੀਂ ਹੈ? ਕੀ ਕਾਰਨ ਹੈ, ਮੈਨੂੰ ਇਹ ਤੁਸੀਂ ਦੱਸਣਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.